ਕੋਈ ਨਾ ਕੋਈ ਥੀਮ ਨੂੰ ਲੈ ਕੇ 26 ਜਨਵਰੀ ਦਾ ਕਾਰਜਕ੍ਰਮ ਹੁੰਦੇ ਔਰ ਉਹਦੇ ਆਧਾਰ ਤੇ ਪੂਰੇ ਸਟੇਟਾਂ ਨੂੰ ਝਾਕੀਆਂ ਭੇਜਣ ਵਾਸਤੇ ਕਿਹਾ ਜਾਂਦਾ। ਐਰਕੀ ਵਾਰ ਦਾ ਜਿਹੜਾ ਥੀਮ ਸੀ, ਉਸ ਥੀਮ ਤੋਂ ਹਟ ਕੇ ਪੰਜਾਬ ਨੇ ਝਾਕੀ ਭੇਜੀ। ਪਰ ਇਹ ਇੱਕ ਆਮ ਗੱਲ ਹੈ, ਪਿਛਲੇ 10 ਸਾਲਾਂ 'ਚ ਲਗਭਗ 7 ਵਾਰੀ ਪੰਜਾਬ ਦੀ ਝਾਕੀ 26 ਜਨਵਰੀ ਸ਼ਾਮਲ ਹੋਈ ਹੈ, ਲੇਕਿਨ ਉਹਦੇ ਤੇ ਜਿਹੜੇ ਰਾਜਨੀਤਿਕ ਰੋਟੀਆਂ ਸੇਕਣ ਦਾ ਕੰਮ ਕੀਤਾ, ਉਹ ਬਹੁਤ ਹੀ ਗਲਤ ਹੈ। ਔਰ ਰੱਖਿਆ ਮੰਤਰਾਲੇ ਦੀ ਕਮੇਟੀ ਇੱਕ ਪਾਰਦਰਸ਼ੀ ਕਮੇਟੀ ਹੈ, ਉਹ ਪਾਰਦਰਸ਼ੀ ਕਮੇਟੀ ਹੀ ਇਹਦੇ ਸਾਰੇ ਫੈਸਲੇ ਕਰਦੀ ਹੈ। ਲੇਕਿਨ ਕੁਝ ਲੋਕ ਇਸ ਗੱਲ ਦੀ ਇੰਤਜ਼ਾਰ ਕਰਦੇ ਨੇ ਕਿ ਕਿਸ ਤਰ੍ਹਾਂ ਰਾਜਨੀਤਿਕ ਰੋਟੀਆਂ ਸੇਕੀਆਂ ਜਾਣ ਔਰ ਕਿਸ ਤਰ੍ਹਾਂ ਦ્વેਸ਼ ਪੈਦਾ ਕੀਤਾ ਜਾਏ, ਭਰਮ ਪੈਦਾ ਕੀਤਾ ਜਾਏ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਐਡੇ ਵੱਡੇ ਅਹੁਦੇ ਤੇ ਬੈਠੇ ਨੇ, ਉਹ ਪੰਜਾਬ ਨੂੰ ਲੀਡ ਕਰ ਰਹੇ ਨੇ, ਉਹਨਾਂ ਦੇ ਮੂੰਹ ਚੋਂ ਇਹੋ ਜਿਹੀ ਜਿਹੜੀ ਕੇਂਦਰ ਸਰਕਾਰ ਬਾਰੇ ਭਾਸ਼ਾ ਹੈ, ਉਹ ਪਹਿਲੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਜਨਗਣ ਮਨ ਤੋਂ ਕੱਢ ਦਿਓ, ਹੁਣ 26 ਜਨਵਰੀ ਦੀ ਪਰੇਡ ਦੇ ਉੱਤੇ ਇਹ ਜਿਹੜੀ ਅਰਾਜਕ ਸੋਚ ਉਹਨਾਂ ਨੇ ਕੇਜਰੀਵਾਲ ਸਾਹਿਬ ਕੋਲ ਲੈ ਕੇ ਪੰਜਾਬ 'ਚ ਸ਼ੁਰੂਆਤ ਕੀਤੀ ਹੈ, ਇਹ ਬਿਲਕੁਲ ਗਲਤ ਹੈ। ਇਹਨਾਂ ਗੱਲਾਂ ਦੇ ਨਾਲ ਅਸੀਂ ਭਰਮ ਵੀ ਪੈਦਾ ਕਰ ਰਹੇ ਹਾਂ ਔਰ ਦ્ਵੇਸ਼ ਵੀ ਪੈਦਾ ਕਰ ਰਹੇ ਹਾਂ, ਜਿਹੜਾ ਕਿ ਬਹੁਤ ਗਲਤ ਹੈ।